ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਇੱਕ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਉੱਤੇ। ਤੇ ਅੱਜ ਆਪਾਂ ਕਰ ਰਹੇ ਹਾਂ ਜੀ ਸਫ਼ਰ ਗੱਡੀ ਨੰਬਰ 12421 ਵਿੱਚ। ਹਜ਼ੂਰ ਸਾਹਿਬ ਨਾਂਦੇੜ ਤੋਂ ਹਰ ਬੁੱਧਵਾਰ ਨੂੰ 11:05 ਤੇ ਚੱਲਦੀ ਹੈ ਤੇ ਲਗਭਗ 25 ਘੰਟੇ ਦੇ ਵਿੱਚ ਜਾਖਲ ਪਹੁੰਚ ਜਾਂਦੀ ਹੈ। ਜਿਵੇਂ ਕਿ ਇਸ ਗੱਡੀ ਦਾ ਹੁਣ ਰੂਟ ਜਿਹੜਾ ਚੇਂਜ ਹੋ ਗਿਆ ਹੈ, ਨਵੀਂ ਦਿੱਲੀ ਤੋਂ ਸਿੱਧਾ ਅੰਬਾਲਾ, ਲੁਧਿਆਣਾ, ਰਾਜਪੁਰਾ ਦੇ ਰਸਤੇ ਲੁਧਿਆਣਾ ਤੇ ਜਲੰਧਰ ਕਰ ਦਿੱਤਾ ਗਿਆ ਤੇ ਰੋਹਤਕ, ਨਰਵਾਣਾ, ਜਾਖਲ, ਧੂਰੀ ਸਾਈਡ ਵਾਲਾ ਰਸਤਾ ਬੰਦ ਕਰ ਦਿੱਤਾ ਗਿਆ ਨੌ ਟ੍ਰਿਪਾਂ ਲਈ। ਇਸ ਗੱਡੀ ਨੂੰ ਦੂਸਰੇ ਰੂਟ ਤੇ ਡਾਈਵਰਟ ਕੀਤਾ ਗਿਆ ਇੱਕ ਤੌਰ 'ਤੇ। ਤੇ ਆਪਾਂ ਕਰ ਰਹੇ ਹਾਂ ਜੀ ਸਫ਼ਰ ਗੱਡੀ ਨੰਬਰ 12421 ਵਿੱਚ ਅੱਜ ਜਾਖਲ ਤੋਂ ਜੀ। ਪਿਛਲੀ ਵਾਰ ਇਹ ਵੀਡੀਓ, ਜਿਵੇਂ ਕਿ ਇਹ ਗੱਡੀ ਹਜ਼ੂਰ ਸਾਹਿਬ ਨਾਂਦੇੜ ਤੋਂ ਚੱਲ ਕੇ ਬੁੱਧਵਾਰ ਨੂੰ ਅਗਲੇ 26 ਘੰਟੇ ਦੇ ਵਿੱਚ ਜਾਖਲ ਪਹੁੰਚ ਜਾਂਦੀ ਹੈ। 1:45 ਦਾ ਅਰਾਈਵਲ ਟਾਈਮ ਇਸ ਗੱਡੀ ਦਾ ਤੇ 2 ਵਜੇ ਦਾ ਇਸ ਦਾ ਗੱਡੀ ਦਾ ਡਿਪਾਰਚ ਟਾਈਮ ਆ। ਤੇ ਚੱਲਦੇ ਹਾਂ ਆਪਾਂ, ਡਿਪਾਰਚ ਹੋ ਗਿਆ ਹੈ ਆਪਣੀ ਗੱਡੀ ਦਾ ਲਗਭਗ 2 ਵਜੇ ਦੇ ਰਾਈਟ ਟਾਈਮ ਤੇ ਪਹੁੰਚਦੀ ਹੈ ਹਮੇਸ਼ਾ ਇਹ ਗੱਡੀ ਤੇ ਬਹੁਤ ਸਪੀਡ ਰਹਿੰਦੀ ਹੈ। ਕਿਵੇਂ ਦੀ ਰਹਿੰਦੀ ਹੈ ਸਪੀਡ ਇਸ ਗੱਡੀ ਦੀ? ਰੇਲਵੇ ਸਟੇਸ਼ਨ ਤੇ 40 ਮਿੰਟਾਂ 'ਚ 60 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਦੋਸਤੋ ਪਹੁੰਚ ਗਏ ਆਪਾਂ ਸੰਗਰੂਰ। 2:20 ਹੋ ਗਏ। ਸੰਗਰੂਰ ਇਹ ਟ੍ਰੇਨ ਦਾ ਪਹਿਲਾ ਸਟਾਪ ਆ। ਜਾਖਲ ਤੋਂ ਬਾਅਦ ਸੰਗਰੂਰ ਹੀ ਰੁਕਦੀ ਆ। ਫਿਰ ਇਹ ਟ੍ਰੇਨ ਰੁਕੂਗੀ ਧੂਰੀ, ਫਿਰ ਸਿੱਧਾ ਲੁਧਿਆਣਾ, ਤਾਂ ਅੰਮ੍ਰਿਤਸਰ ਨੂੰ ਜਾਊਗੀ ਟ੍ਰੇਨ। ਤਾਂ ਜਨਰਲ ਦੇ ਡੱਬੇ ਦੇ ਬੈਕ ਸਾਈਡ ਨੇ ਆ ਟ੍ਰੇਨ ਦੇ। ਸੰਗਰੂਰ ਨਾਂਦੇੜ ਤੋਂ ਹੁਣ ਤੱਕ ਇਹ ਟ੍ਰੇਨ ਨੇ ਲਗਭਗ ਕਰ ਲਿਆ। ਨਾਂਦੇੜ ਵੀ ਏਸੀ ਕੋਚ ਆ, ਏਸੀ ਇਕਨੋਮੀ। ਤਾਂ ਜਨਰਲ ਕੋਚ ਇਹ ਬੈਕ ਸਾਈਡ ਨੇ ਸੰਗਰੂਰ ਦੇ ਰੇਲਵੇ ਸਟੇਸ਼ਨ ਤੇ। ਜਾਖਲ ਤੋਂ ਚੱਲ ਕੇ ਇਹ ਟ੍ਰੇਨ ਦਾ ਪਹਿਲਾ, ਫਿਰ ਧੂਰੀ, ਫਿਰ ਲੁਧਿਆਣਾ, ਜੋ ਕਿ ਅੰਮ੍ਰਿਤਸਰ ਚੱਲੂਗੀ। ਅੰਮ੍ਰਿਤਸਰ ਦੀ ਗੱਲ ਕਰਾਂ ਤਾਂ 6:30 ਵਜੇ ਪਹੁੰਚ ਜੂਗੀ ਅੰਮ੍ਰਿਤਸਰ। ਇਹ ਟ੍ਰੇਨ ਐਕਸਪ੍ਰੈਸ ਆ, ਬਹੁਤ ਫਾਸਟ ਟ੍ਰੇਨ ਚੱਲਦੀ ਹੈ, ਸਪੀਡ ਨਾਲ ਹੀ ਚੱਲਦੀ ਹੈ, 100 ਕਿਲੋਮੀਟਰ ਪ੍ਰਤੀ ਘੰਟਾ। 1.5 ਕਿਲੋਮੀਟਰ ਦੀ ਐਵਰੇਜ ਰਹੀ, 1 ਮਿੰਟ 'ਚ ਇਹਨੇ 1.5 ਕਿਲੋਮੀਟਰ ਦਾ ਕਰਿਆ।
ਬਾ ਪਹੁੰਚ ਗਏ ਸੰਗਰੂਰ 40 ਮਿੰਟਾਂ 'ਚ। ਤਾਂ 3 ਕੁ ਮਿੰਟ ਦਾ ਸਟਾਪ ਸੀ ਸੰਗਰੂਰ ਦੇ ਰੇਲਵੇ ਸਟੇਸ਼ਨ ਤੇ। ਜਾਖਲ ਤਾਂ ਇਹ ਟ੍ਰੇਨ ਅੱਧਾ ਘੰਟਾ ਰੁਕੀ ਸੀ, ਤਾਂ ਇੱਥੇ ਤਾਂ 3 ਕੁ ਮਿੰਟ ਦਾ ਸਟਾਪ ਸੀ। ਬਾਹਲਾ ਸੋਹਣਾ ਬਣ ਰਿਹਾ ਇਹ ਟ੍ਰੇਨ ਇੱਥੋਂ ਬਾਹਲਾ ਹੋਇਆ। ਤਾਂ ਜਿੱਥੋਂ ਆਟੋ ਮਿਲਦੇ ਨੇ, ਆਹ ਦੇਖੋ, ਭਾਰਤ ਮਾਲਾ ਦੇ ਅੰਦਰ ਆਉਂਦਾ, ਅੰਡਰ ਰੇਲਵੇ ਸਟੇਸ਼ਨ।